ਬਿਨਾਂ ਕਰਮਾਂ ਤੋਂ ਆਇਆ ਨਹੀਂ ਜਾਂਦਾ ਜੀ। ਮਹਾਰਾਜ ਨੇ 2 ਸਾਲਾਂ ਦੇ ਵਿੱਚ ਆਪਦੇ ਨੇੜੇ ਲਾਇਆ। ਮਹਾਰਾਜ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਨੇੜੇ। ਸਕੂਨ ਦੀ ਤਾਂ ਵੀਰੇ ਗੱਲ ਛੱਡੋ ਵੀ, ਮਤਲਬ ਬੁੱਧਵਾਰ ਤੋਂ ਬਾਅਦ ਬੁੱਧਵਾਰ ਮਜ਼ਾ ਆਉਂਦਾ, ਵਿਆਹ ਤੋਂ ਵੱਧ ਚਾਅ ਹੁੰਦਾ ਬ੍ਰਦਰ ਹਨਾ, ਵੀ ਇੱਥੇ ਆਉਣਾ ਹੀ, ਮੀਂਹ ਆਵੇ ਹਨੇਰੀ ਆਵੇ, ਫਿਰ ਇੱਥੇ ਆ ਕੇ ਵੀਰੇ ਸਕੂਨ ਬਹੁਤ ਆਉਂਦਾ। ਸੰਗਤਾਂ ਨੂੰ ਅਪੀਲ ਆ ਵੀ ਆਉਣਾ ਚਾਹੀਦਾ ਵੱਧ ਤੋਂ ਵੱਧ ਹਨਾ, ਮਹਾਰਾਜ ਦੇ ਲੜ ਲੱਗਣਾ ਚਾਹੀਦਾ। ਜੇ ਇਹਨਾਂ ਨੇ ਡੋਬਣਾ ਤਾਂ ਬਚਾਉਣਾ ਵੀ ਵੀਰੇ ਆਪਾਂ ਨੂੰ ਇਹਨਾਂ ਨੇ ਆ ਹਨਾ। ਤੇ ਸਕੂਨ ਵਾਲੀ ਗੱਲ ਵੀਰੇ ਤੁਸੀਂ ਦੇਖੋ ਵੀ ਕਿੰਨਾ ਸਕੂਨ ਆ ਹਨਾ। ਤਕਰੀਬਨ ਹਰੇਕ ਫਿਰਕਾ ਫਿਰਦਾ ਵੀਰੇ, ਹਿੰਦੂ, ਮੁਸਲਮ, ਸਿੱਖ, ਈਸਾਈ ਹਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹੋਏ ਨੇ ਮਹਾਰਾਜ ਦੇ। ਵਧੀਆ, ਮਤਲਬ ਆਉਣਾ ਚਾਹੀਦਾ ਵੀਰੇ ਹਨਾ, ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਸੱਚੇ ਦਿਲੋਂ ਆਪਾਂ ਅੱਖਾਂ ਮੀਚ ਕੇ ਮਹਾਰਾਜ ਦਾ ਜਾਪ ਕਰੀਏ, ਮਹਾਰਾਜ ਸੱਚੀ ਵੀਰੇ ਹਾਜ਼ਰ ਨਾਜ਼ਰ ਨੇ। ਖੰਡਾ ਸਾਹਿਬ ਦੀਂਦਾ ਜੀ ਉਹਨਾਂ ਦਾ। ਪਹਿਲਾਂ ਜ਼ਿੰਦਗੀ ਹੋਰ ਸੀਗੀ ਵੀਰੇ, ਨਰਕ ਭਰੀ ਜ਼ਿੰਦਗੀ ਸੀਗੀ। ਮਹਾਰਾਜ ਦੇ ਲੜ ਬਹੁਤ ਟਾਈਮ ਤੋਂ ਜੀ ਕਰਦਾ ਸੀ ਮਹਾਰਾਜ ਦੇ ਲੜ ਲੱਗੀਏ, ਪਰ ਵੀਰੇ ਕੋਈ ਮੇਜਰ ਗਲਤੀ ਵੀ ਐਸੀ ਹੋ ਗਈ ਸੀ, ਮਹਾਰਾਜ ਸੱਦ ਨਹੀਂ ਰਹੇ ਸੀਗੇ। ਮੱਥੇ ਟੇਕੇ, ਘਰੇ ਬਹਿ ਕੇ ਪਾਠ ਕੀਤੇ, ਅਰਦਾਸਾਂ ਕੀਤੀਆਂ ਤਾਂ ਮਹਾਰਾਜ ਨੇ ਨੇੜੇ ਲਾਇਆ ਵੀਰੇ। ਪਹਿਲਾਂ ਨਾਲੋਂ ਵੀਰੇ ਬਹੁਤ ਜ਼ਿਆਦਾ ਸੁਖੀ ਆ। ਪਹਿਲਾਂ ਇੱਕ ਤਾਂ ਨਰਕ ਹੁੰਦਾ, ਕਾਲਾ ਪਾਣੀ ਹੁੰਦਾ, ਉਦੋਂ ਵੀ ਭੈੜੀ ਜ਼ਿੰਦਗੀ ਬਣੀ ਸੀ ਵੀਰੇ। ਸਾਰੇ ਯਾਰ ਮਿੱਤਰ, ਸਭ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ ਸਭ ਛੱਡ ਗਏ ਸੀਗੇ ਵੀਰੇ।